6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੀ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖੜਕੜਕਲਾ ਜਾ ਕੇ ਤੁਸੀਂ ਸੌਂ ਚੱਕੀ ਸੀ ਉਹਦੇ ਲਈ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰੰਤੇ ਜੂ ਨਹੀਂ ਰਹੀ ਹੈ। ਪਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ। ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ। ਪਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਕੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ। ਸੋ ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ। ਉਹਨਾਂ ਨੂੰ ਮੇਰਾ ਹਵਾਨ ਹੈ। ਖਾਸ ਕਰਕੇ ਜਿਹੜੇ ਮੁਹਾਲੀ, ਰੋਪੜ, ਪਟਿਆਲਾ, ਲੁਧਿਆਣਾ ਆਸ-ਪਾਸ ਦੀਆਂ ਦੀ ਜ਼ਿਲ੍ਹਿਆਂ ਦੀ ਸਾਡੇ ਪੰਜਾਬੀ ਨੇ ਕੀ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹਮ ਹੁਆ ਕੇ ਮੁਹਾਲੀ 에어ਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਣ ਕਰਨ ਉਹਨੂੰ ਲੋਕਾਂ ਨੂੰ ਪੰਜਾਬ ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ ਉਹਨੂੰ ਜੈ ਹਿੰਦ ਵੀ ਕਹਿਣ ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ ਕਿਉਂਕਿ ਲੋਕਾਂ ਦਾ ਰਾਜ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀ ਹੁੰਦੇ ਸੀ ਕਿ ਉਹ ਦਗਾਟਨ ਮੁੱਖ ਮੰਤਰੀਆਂ ਨੂੰ ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ ਆਮ ਲੋਕ ਕਿਉਂ ਨਹੀਂ ਕਰ ਸਕਦੇ ਸੋ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੁਮ-ਹੁਮਾ ਕੇ ਪਹੁੰਚੀਏ ਮੈਂ ਨਹੀਂ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆ ਪੰਜਾਬ ਨੂੰ ਸਮਰਪਿਤ ਕਰਾਂਗੇ ਇੰਨੀੇ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਨਮਸਕਾਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਲਾਈਵ ਵਗੋਂ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에ਰਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਦੇਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕੀ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਕੁੰਡ ਚੁਕਾਈ ਹੋਈ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਏ 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਰੋਜ਼ ਇਹ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ 1 ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿੱਦੇ ਜੱਦੀਪਿੰਡ ਖਟਕੜ ਕਲਾ ਜਾ ਕੇ ਤੁਸੀਂ ਸੋਚ ਚੱਕੀ ਸੀ ਉਹਦੇ ਲਈ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਨਮਸਕਾਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에ਅਰਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਅਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਕੁੰਡਚੁਕਾਈ ਹੋਏ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਏ 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੇ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖੜਕੜਕਲਾ ਜਾ ਕੇ ਤੁਸੀਂ ਸੋਚ ਚੱਕੀ ਸੀ ਉਹਦੇ ਲਈ ਇੱਕ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰੰਤੇ ਜੂ ਨਹੀਂ ਰਹੀ ਹੈ। ਪਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ। ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ। ਪਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਕੁੰਡ ਚੁਕਾਈ ਦਾ ਕਾਰਗ੍ਰਾਮ ਕਰੇਗੀ। ਸੂਸ਼ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਉਹਨਾਂ ਨੂੰ ਮੇਰਾ ਹਵਾਨ ਹੈ ਖਾਸ ਕਰਕੇ ਜਿਹੜੇ ਮੁਹਾਲੀ ਰੋਪੜ ਪਟਿਆਲਾ ਲੁਧਿਆਣਾ ਆਸ-ਪਾਸ ਦੇ ਜ਼ਿਲ੍ਹਿਆਂ ਦੇ ਸਾਡੇ ਪੰਜਾਬੀ ਨੇ ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹਮ ਹੁਮਾ ਕੇ ਮੁਹਾਲੀ 에ਰਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵરણ ਕਰਨ ਉਹਨੂੰ ਲੋਕਾਂ ਨੂੰ ਪੰਜਾਬ ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ ਉਹਨੂੰ ਜੈ ਹਿੰਦ ਵੀ ਕਹਿਣ ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ ਕਿਉਂਕਿ ਲੋਕਾਂ ਦਾ ਰਾਜ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀਂਦੇ ਸੀ ਕਿ ਉਹਦ ਘਾਟਨ ਮੁੱਖ ਮੰਤਰੀਆਂ ਨੂੰ ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ ਆਮ ਲੋਕ ਕਿਉਂ ਨਹੀਂ ਕਰ ਸਕਦੇ ਸੋ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੁਮ-ਹੁਮਾ ਕੇ ਪਹੁੰਚੀਏ ਮੈਂ ਨਹੀਂ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆ ਪੰਜਾਬ ਨੂੰ ਸਮਰਪਿਤ ਕਰਾਂਗੇ ਇੰਨੀ ਹੀ ਬਿੰਦੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਚ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에어ਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਦੇਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ। ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਕੁੰਡਚੁਕਾਈ ਹੋਏ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਵੇ। 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੇ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ। ਉਸ ਦਿਨੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖਟਕੜਕਲਾ ਜਾ ਕੇ ਤੁਸੀਂ ਸੋਚ ਚੱਕੀ ਸੀ ਉਹਦੇ ਲਈ ਇੱਕ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰਨ ਤੇ ਜੂ ਨਹੀਂ ਰਹੀ ਹੈ ਪਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ ਪਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅਜੋ ਦਾ ਕੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ। ਸੋ ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ। ਉਹਨਾਂ ਨੂੰ ਮੇਰਾ ਹਵਾਨ ਹੈ। ਖਾਸ ਕਰਕੇ ਜਿਹੜੇ ਮੁਹਾਲੀ, ਰੋਪੜ, ਪਟਿਆਲਾ, ਲੁਧਿਆਣਾ ਆਸ-ਪਾਸ ਦੀਆਂ ਦੀ ਜਿਲ੍ਹਾਾਂ ਦੀ ਸਾਡੇ ਪੰਜਾਬੀ ਨੇ ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹਮ ਹੁਆ ਕੇ ਮੁਹਾਲੀ 에ਰਪੋਰਟ ਪਹੁੰਚੀਏ। ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵરણ ਕਰਨ ਉਹਨੂੰ ਲੋਕਾਂ ਨੂੰ ਪੰਜਾਬ ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ ਉਹਨੂੰ ਜੈ ਹਿੰਦ ਵੀ ਕਹਿਣ ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ ਕਿਉਂਕਿ ਲੋਕਾਂ ਦਾ ਰਾਜ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀਂਦੇ ਸੀ ਕਿ ਉਹਦ ਘਾਟਨ ਮੁੱਖ ਮੰਤਰੀਆਂ ਨੂੰ ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ ਆਮ ਲੋਕ ਕਿਉਂ ਨਹੀਂ ਕਰ ਸਕਦੇ ਸੋਪ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੂਮ ਹਮਾ ਕੇ ਪਹੁੰਚੀਏ ਮੈਂ ਨਹੀਂ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆਪ ਪੰਜਾਬ ਨੂੰ ਸਮਰਪਿਤ ਕਰਾਂਗੇ ਇੰਨੀ ਹੀ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਚ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에ਅਰਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਦੇਜਮ ਪਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਪਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਕੁੰਡਚੁਕਾਈ ਹੋਏ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਏ 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੇ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖੜਕੜਕਲਾ ਜਾ ਕੇ ਤੁਸੀਂ ਸੋਚ ਚੱਕੀ ਸੀ ਉਹਦੇ ਲਈ ਇੱਕ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰੰਤੇ ਜੂ ਨਹੀਂ ਰਹੀ ਹੈ ਔਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਹੀ ਹੈ ਪਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਕੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ ਸੋ ਇਸ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਉਹਨਾਂ ਨੂੰ ਮੇਰਾ ਹਵਾਨ ਹੈ ਖਾਸ ਕਰਕੇ ਜਿਹੜੇ ਮੁਹਾਲੀ ਰੋਪੜ ਪਟਿਆਲਾ ਲੁਧਿਆਣਾ ਆਸ-ਪਾਸ ਦੇ ਜ਼ਿਲ੍ਹਿਆਂ ਦੀ ਸਾਡੇ ਪੰਜਾਬੀ ਨੇ ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹਮ ਹੁਆ ਕੇ ਮੁਹਾਲੀ 에ਰਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਣ ਕਰਨ ਉਹਨੂੰ ਲੋਕਾਂ ਨੂੰ ਪੰਜਾਬ ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ ਉਹਨੂੰ ਜੈ ਹਿੰਦ ਵੀ ਕਹਿਣ ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ ਕਿਉਂਕਿ ਲੋਕਾਂ ਦਾ ਰਾਜ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀਂਦੇ ਸੀ ਕਿ ਉਹ ਦਗਾਟਨ ਮੁੱਖ ਮੰਤਰੀਆਂ ਨੂੰ ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ ਆਮ ਲੋਕ ਕਿਉਂ ਨਹੀਂ ਕਰ ਸਕਦੇ ਸੁਪ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੁਮ-ਹੁਮਾ ਕੇ ਪਹੁੰਚੀਏ ਨੰਨੀ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ 'ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆ ਪੰਜਾਬ ਨੂੰ ਸਮਰਪਿਤ ਕਰਾਂਗੇ ਇੰਨੀਆਂ ਹੀ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에ਅਰਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਦੇਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਉਦੀ ਕੁੰਡ ਚੁਕਾਈ ਹੋਈ ਉਹ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਈ 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੇ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖੜਕੜਕਲਾ ਜਾ ਕੇ ਤੁਸੀਂ ਸੌਂਚ ਆ ਕੀ ਸੀ ਉਹਦੇ ਲਈ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਰਹੀ ਹੈ ਪਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ ਪਰ ਹਜੇ ਤੱਕ ਕੋਈ ਸੂਚਨਾ ਐਸੀ ਨਹੀਂ ਹੈ ਕਿ ਸਰਕਾਰ ਅੱਜ ਉਹਦਾ ਕੁੰਡ ਚੁਕਾਈ ਦਾ ਕਾਰਜਕ੍ਰਮ ਕਰੇਗੀ ਸੂਸ਼ ਕਰਕੇ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਉਹਨਾਂ ਨੂੰ ਮੇਰਾ ਹਵਾਨ ਹੈ ਖਾਸ ਕਰਕੇ ਜਿਹੜੇ ਮੁਹਾਲੀ, ਰੋਪੜ, ਪਟਿਆਲਾ, ਲੁਧਿਆਣਾ ਆਸ-ਪਾਸ ਦੀਆਂ ਅਧਿਆਨ ਦੀ ਸਾਡੇ ਪੰਜਾਬੀ ਨੇ ਕਿ ਆਪਾਂ ਕੱਲ ਸਵੇਰੇ 11 ਵਜੇ 2 ਦਸੰਬਰ ਨੂੰ ਸੋਮਵਾਰ ਹਮ ਹੁਮਾ ਕੇ ਮੁਹਾਲੀ 에ਰਪੋਰਟ ਪਹੁੰਚੀਏ ਤੇ ਆਪ ਲੋਕੀ ਜਿਹੜੇ ਆ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੇ ਬੁੱਤ ਦਾ ਅਨਾਵਰਣ ਕਰਨ ਉਹਨੂੰ ਲੋਕਾਂ ਨੂੰ ਪੰਜਾਬ ਨੂੰ ਸਮਰਪਿਤ ਕਰਨ ਔਰ ਆਪਣੇ ਨਾਇਕ ਨੂੰ ਸਲੂਟ ਵੀ ਕਰਨ ਉਨੂੰ ਜੈ ਹਿੰਦ ਵੀ ਕਹਿਣ ਉਹਨੂੰ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾ ਕਰਕੇ ਸਲਾਮ ਵੀ ਪੇਸ਼ ਕਰਨ ਕਿਉਂਕਿ ਲੋਕਾਂ ਦਾ ਰਾਜ ਹੈ ਔਰ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਕਹਿੰਦੇ ਵੀਂਦੇ ਸੀ ਕਿ ਉਹਦ ਘਾਟਨ ਮੁੱਖ ਮੰਤਰੀਆਂ ਨੂੰ ਮੰਤਰੀਆਂ ਨੂੰ ਕਿਉਂ ਕਰਨੇ ਚਾਹੀਦੇ ਆਮ ਲੋਕ ਕਿਉਂ ਨਹੀਂ ਕਰ ਸਕਦੇ ਸੁਪਰ ਕੱਲ ਸਵੇਰੇ 11 ਵਜੇ ਆਪਾਂ ਸਾਰੇ ਉੱਥੇ ਹੂਮ ਹੂਮਾ ਕੇ ਪਹੁੰਚੀਏ ਮੈਂ ਨਹੀਂ ਆਪਣੇ ਸਾਥੀਆਂ ਦੇ ਨਾਲ ਵੱਡੀ ਗਿਣਤੀ ਚ ਉੱਥੇ ਪਹੁੰਚਾਂਗਾ ਔਰ ਆਪਣੇ ਹੀਰੋ ਦਾ ਆਪਣੇ ਨਾਇਕ ਦਾ ਬੁੱਤ ਅਸੀਂ ਸਭ ਆ ਪੰਜਾਬ ਨੂੰ ਸਮਰਪਿਤ ਕਰਾਂਗੇ ਇੰਨੀਆਂ ਹੀ ਬੇਨਤੀਆਂ ਮੈਂ ਤੁਹਾਡੇ ਚਰਨਾਂ 'ਚ ਕਰਨੀਆਂ ਸੀਗੀਆਂ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਲਾਈਵ ਹੋਣ ਦਾ ਇੱਕ ਖਾਸ ਮਕਸਦ ਹੈ ਸਾਰੇ ਦੋਸਤਾਂ ਨੂੰ ਧਿਆਨ ਹੋਏਗਾ ਕਿ ਵੀਰਵਾਰ ਨੂੰ ਮੈਂ ਮੁਹਾਲੀ 에ਅਰਪੋਰਟ ਤੇ ਗਿਆ ਸੀ ਜਿਹਦਾ ਨਾਮ ਸ਼ਹੀਦ ਅਜਮ ਭਗਤ ਸਿੰਘ ਦੇ ਨਾਮ ਤੇ ਨਰਿੰਦਰ ਮੋਦੀ ਜੀ ਨੇ ਰੱਖਿਆ ਔਰ ਪਿਛਲੇ 6 ਮਹੀਨੇ ਤੋਂ ਸ਼ਹੀਦ ਭਗਤ ਸਿੰਘ ਜੀ ਦਾ ਭੁੱਤ ਉੱਥੇ ਤਿਆਰ ਖੜਾ ਹੈ ਇੰਤਜ਼ਾਰ ਕਰ ਰਿਹਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲੇ ਤੇ ਉਹਦੀ ਕੁੰਡਚੁਕਾਈ ਹੋਈ ਹੋ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਹੋਵੇ 6 ਮਹੀਨੇ ਤੋਂ ਹਜ਼ਾਰਾਂ ਲੋਕ ਉਥੋਂ ਗੁਜ਼ਰਦੇ ਨੇ ਔਰ ਉਹ ਜੇ ਗੱਲ ਸੋਚਦੇ ਨੇ ਕਿ ਕਦੋਂ ਸਾਨੂੰ ਸਾਡੇ ਹੀਰੋ ਦੇ ਦਰਸ਼ਨ ਹੋਣਗੇ ਉਸੇ ਦਿਨ ਹੀ ਸ਼ਾਮ ਨੂੰ ਵੀਰਵਾਰ ਨੂੰ ਅਸੀਂ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਇਹ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਘੰਟਾ ਸਿਰਫ ਕੱਢਣਾ ਹੈ ਸ਼ਹੀਦ ਆਜ਼ਮ ਲਈ ਉਸ ਸ਼ਹੀਦ ਆਜ਼ਮ ਲਈ ਜਿਹਦੇ ਨਾਂ ਤੇ ਤੁਸੀਂ ਸਰਕਾਰ ਬਣਾਈ ਜਿਹਦੇ ਜੱਦੀ ਪਿੰਡ ਖੜਕੜਕਲਾ ਜਾ ਕੇ ਤੁਸੀਂ ਸੋਚ ਚੱਕੀ ਸੀ ਉਹਦੇ ਲਈ ਇੱਕ ਘੰਟਾ ਕੱਢ ਲਓ ਸਰਕਾਰ ਪਰ ਸਰਕਾਰ ਦੇ ਕੰਨ ਤੇ ਜੂ ਨਹੀਂ ਰਹੀ ਹੈ ਪਰ ਅਸੀਂ 72 ਘੰਟੇ ਦਾ ਅਲਟੀਮੇਟਮ ਵੀ ਦਿੱਤਾ ਸੀ ਅੱਜ 4 ਵਜੇ ਸ਼ਾਮ ਨੂੰ ਅਲਟੀਮੇਟਮ ਖਤਮ ਹੋ ਰਿਹਾ ਹੈ ਪਰ ਹਜੇ ਤੱਕ ਕੋਈ ਸੂchna ਐਸੀ ਨਹੀਂ